ਕਿਸਾਨਾਂ ਲਈ ਖੁਸ਼ਖਬਰੀ ਲੈ ਕੇ ਆਇਆ PNB ਬੈਂਕ। ਅੱਜ Patran ਦੇ ਖਾਟੂ ਸ਼ਾਮ ਮੰਦਿਰ ਦੇ ਵਿੱਚ ਇੱਥੇ ਇੱਕ PNB ਬੈਂਕ ਵੱਲੋਂ ਆ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀਗਾ। ਇੱਥੇ ਕੈਂਪ ਲਾਇਆ ਗਿਆ, ਜਾਗਰੂਕਤਾ ਕੈਂਪ, ਜਿਹੜਾ ਕਿਸਾਨਾਂ ਨੂੰ ਜਾਗਰੂਕ ਕਰਨ ਵਾਸਤੇ ਲਾਇਆ ਗਿਆ ਸੀਗਾ। ਤੇ ਇੱਥੇ ਪੰਜਾਬ ਨੈਸ਼ਨਲ ਬੈਂਕ ਵੱਲੋਂ ਆ ਜਿਹੜਾ ਪੂਰੇ ਸਮੁੱਚੇ ਸਟਾਫ ਵੱਲੋਂ ਆ ਕੇ ਇੱਥੇ ਕਿਸਾਨਾਂ ਨੂੰ ਕਿਸਾਨੀ ਸੰਦਾਂ ਦੇ ਉੱਪਰ ਸਬਸਿਡੀਆਂ ਤੇ ਹੋਰ ਵੱਖ-ਵੱਖ ਪ੍ਰਕਾਰ ਦੇ ਲੋਨ ਲੈਣ ਸੰਬੰਧੀ ਆ ਜਿਹੜਾ ਉਹ ਅ, ਸਕੀਮਾਂ ਰਾਹੀਂ ਆ ਜਿਹੜਾ ਉਹ ਸਕੀਮਾਂ ਸੰਬੰਧੀ ਆ ਜਿਹੜਾ ਜਾਗਰੂਕ ਅ, ਕੀਤਾ ਗਿਆ ਹੈ। ਤੇ ਇੱਥੇ ਜਿਹੜੀਆਂ ਅ, ਖੇਤੀ ਸੰਦਾਂ ਦੇ ਨਾਲ ਸੰਬੰਧਿਤ ਕੰਪਨੀਆਂ ਜਿਹੜੀਆਂ, ਉਹਨਾਂ ਦੇ ਨੁਮਾਇੰਦੇ ਵੀ ਜਿਹੜੇ ਆ ਆਪੋ ਆਪਣੇ ਡੈਮੋ ਲੈ ਕੇ ਇੱਥੇ ਪਹੁੰਚੇ ਹੋਏ ਆ ਤੇ ਕਿਸਾਨਾਂ ਦੇ ਨਾਲ ਆ ਜਿਹੜੇ ਉਹ ਰੂਬਰੂ ਹੋ ਰਹੇ ਆ ਤੇ ਕਿਸਾਨਾਂ ਨੂੰ ਆਪਣੇ ਸੰਦਾਂ ਦੀ ਅ, ਜਿਹੜੀ ਹੈ ਅ, ਸੰਦਾਂ ਦੇ ਸੰਬੰਧ ਦੇ ਵਿੱਚ ਆ ਜਿਹੜਾ ਉਹ ਜਾਣਕਾਰੀ ਦੇ ਰਹੇ ਆ।
ਨੈਸ਼ਨਲ ਬੈਂਕ ਵੱਲੋਂ ਜੋ ਕਿਸਾਨਾਂ ਲਈ ਉਪਰਾਲਾ ਕੀਤਾ ਹੈ, ਬੜਾ ਸ਼ਲਾਘਾਯੋਗ ਉਪਰਾਲਾ ਹੈ। ਬੈਂਕ ਸਾਹਿਬ ਦੇ ਅੱਜ ਚੀਫ ਸਾਹਿਬ ਪਹੁੰਚੇ ਨੇ ਪਟਿਆਲੇ ਤੋਂ ਤੇ ਇੱਥੇ ਬ੍ਰਾਂਚਾਂ ਦੇ ਮੈਨੇਜਰ ਸਾਹਿਬ ਤੇ ਉਹਨਾਂ ਦਾ ਸਟਾਫ ਪਹੁੰਚਿਆ ਹੈ। ਜੋ ਵੀ ਕਿਸਾਨ ਭਰਾਵਾਂ ਨੂੰ ਜਿਹੜੇ ਖੇਤੀ ਦੇ ਸੰਦਾਂ ਦੇ ਜਿਹੜੀ ਸਬਸਿਡੀ ਜਾਂ ਲੋਨ ਪਾਸ ਕੀਤੇ ਜਾਂਦੇ ਨੇ, ਉਹਨਾਂ ਬਾਰੇ ਜਾਗਰੂਕ ਕੀਤਾ ਤੇ ਨਾਲ ਦੀ ਨਾਲ ਅੱਜ ਕਿਸਾਨ ਭਰਾਵਾਂ ਨੂੰ ਚੈੱਕ ਵੀ ਦਿੱਤੇ ਗਏ ਉਹਨਾਂ ਲੋਨਾਂ ਦੇ, ਕਿਉਂਕਿ ਜਿੰਨਾ ਭਰਾਵਾਂ ਨੂੰ ਜਿਵੇਂ ਕਿਰਪੈਨ ਦਾ ਦੱਸਿਆ, ਇੱਕ ਉੱਨੀ ਲੱਖ ਦਾ ਸੀ, ਇੱਕ ਚੌਵੀ ਲੱਖ ਦਾ ਸੀ। ਤੇ ਸਾਡੀਆਂ ਮਾਤਾ ਭੈਣਾਂ ਜੋ ਆਪਣੇ ਸੈਲਫ ਗਰੁੱਪ ਬਣਾ ਕੇ ਜੋ ਆਪਣੇ ਆਪ ਕੋਈ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਚੈੱਕ ਦਿੱਤੇ ਗਏ। ਤੇ ਬਹੁਤ ਵਧੀਆ ਬੈਂਕ ਦਾ ਉਪਰਾਲਾ ਜਿਹੜਾ ਜਿਹੜੀ ਉਹਨਾਂ ਦੀ ਸਕੀਮਾਂ ਨੇ ਜਿਹੜੀਆਂ ਆਮ ਲੋਕਾਂ ਵਿੱਚ ਤੇ ਆਮ ਪਬਲਿਕ ਵਿੱਚ ਜਾਣ ਤੇ ਜਿਹੜਾ ਵੱਧ ਤੋਂ ਵੱਧ ਉਹਨਾਂ ਦਾ ਫਾਇਦਾ ਉਠਾਇਆ ਜਾ ਸਕੇ। ਅਸੀਂ ਇਹਨਾਂ ਦਾ ਇੱਥੇ ਕੈਂਪ ਲਾਉਣ ਤੇ ਇੱਥੇ ਸੰਮੇਲਨ ਕਰਨ ਤੇ ਬਹੁਤ ਧੰਨਵਾਦ ਹੈ।
ਆਮ ਬਰਾੜ ਸਾਹਿਬ, ਆਮ ਪਿੰਡਾਂ ਦੇ ਵਿੱਚੋਂ ਲੋਕ ਆ ਜਿਹੜੇ ਆਮ ਵਰਗ ਦੇ ਲੋਕ ਆ, ਉਹ ਇਹਨਾਂ ਸਕੀਮਾਂ ਤੋਂ ਵਾਂਝੇ ਰਹਿ ਜਾਂਦੇ ਆ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਕਿਤੇ ਨਾ ਕਿਤੇ ਥੋੜ੍ਹੀ ਜਿਹੀ ਨਾ ਇਹਦੀ ਜਾਣਕਾਰੀ ਦੀ ਕਮੀ ਰਹਿ ਜਾਂਦੀ ਹੈ। ਜੇ ਐਵੇਂ ਦੇ ਪ੍ਰੋਗਰਾਮ ਜਿਵੇਂ ਅੱਜ ਇਹਨਾਂ ਕੀਤਾ, ਐਵੇਂ ਦੇ ਪਿੰਡਾਂ ਵਿੱਚ ਵੀ ਲੱਗੇ ਜਾਣ ਜਾਂ ਵੱਧ ਤੋਂ ਵੱਧ ਜਿਹੜੇ ਇਹਨਾਂ ਦਾ ਪ੍ਰਚਾਰ ਕੀਤਾ ਜਾਏ ਤੇ ਉਹ ਵੀ ਉਹਨਾਂ ਦਾ ਲਾਭ ਤੇ ਫਾਇਦਾ ਉਠਾ ਸਕਣ। ਕਈਆਂ ਨੂੰ ਨਹੀਂ ਇਹਨਾਂ ਬਾਰੇ ਜਾਣਕਾਰੀ ਮਿਲਦੀ ਵੀ ਆਪਾਂ ਨੂੰ ਸਬਸਿਡੀ 'ਤੇ ਜਾਂ ਐਵੇਂ ਕੋਈ ਆਪਾਂ ਨੂੰ ਲੋਨ ਮਿਲ ਸਕਦਾ ਜਿਹਦਾ ਅਸੀਂ ਆਪਾਂ ਉਹਦੀ ਖੇਤੀ ਦੇ ਵਿੱਚ ਯੂਜ਼ ਕਰ ਸਕਦੇ ਹਾਂ ਜਾਂ ਆਪਣੀ ਹੋਰ ਵੀ ਕਿਸੇ ਆਮਦਨ ਨੂੰ ਵਧਾਉਣ ਵਿੱਚ ਯੂਜ਼ ਕਰ ਸਕਦੇ ਹਾਂ। ਇਹਨੂੰ ਵੱਧ ਤੋਂ ਵੱਧ ਜਿਵੇਂ ਇਹਨਾਂ ਕੈਂਪ ਲਾਏ ਨੇ, ਇਹਨਾਂ ਦਾ ਵੱਧ ਤੋਂ ਵੱਧ ਲਾਣੇ ਚਾਹੀਦੇ ਨੇ ਅਤੇ ਬਹੁਤ ਵਧੀਆ ਉਪਰਾਲਾ ਜੀ। ਅਸੀਂ ਤਾਂ ਇਹ ਆਖਦੇ ਹਾਂ ਪਿੰਡਾਂ 'ਚ ਵੀ ਜ਼ਿਆਦਾ ਹੋਣ, ਕਿਉਂਕਿ ਸ਼ਹਿਰ ਵਿੱਚ ਜਿਵੇਂ ਕਿਸਾਨ ਭਰਾਵਾਂ ਨੂੰ ਨਹੀਂ ਪਤਾ ਲੱ ਕਈ ਨਹੀਂ ਵੀ ਇੰਨੇ ਜੁੜ ਪਾਏ, ਕਿਉਂਕਿ ਪਿੰਡਾਂ ਵਿੱਚ ਇਹਦੀ ਐਡ ਹੋ ਸਕੇ।
ਪਿੰਡਾਂ ਦੇ ਵਿੱਚ ਵੀ ਜਿਹੜੇ
ਆਲੇ ਦੁਆਲੇ ਪਿੰਡਾਂ 'ਚ ਜਿਹੜੇ ਜਿਵੇਂ ਵੱਡੇ ਪਿੰਡ ਨੇ, ਕਿਸਾਨੀ ਨਾਲ ਜੁੜੇ ਨੇ, ਉੱਥੇ ਸੱਥਾਂ ਵਿੱਚ ਜਾ ਕੇ ਇਹਨਾਂ ਵੱਲੋਂ ਲਵਾਏ ਜਾਣ ਤਾਂ ਬਹੁਤ ਵਧੀਆ ਚੰਗੀ ਗੱਲ ਹੈ ਜੀ।
ਨੈਸ਼ਨਲ बैंक की ओर से देश के कोने कोने में खेतीबाड़ी की उन्नति के लिए एक आम जनता के बीच में जागरूक अभियान लाया गया है और जो बैंक के द्वारा किसान को जो सुविधा दी जाती है उसकी जानकारी दी जा रही है, क्योंकि खेतीबाड़ी की जो सीजन है वो शुरू हो गई है और खेतीबाड़ी के साथ साथ जो खेत में काम करने के लिए जो सामान लगाया जाता है, ट्रैक्टर, रोटामीटर और सामान लगाया जाता है, उसके आसान किस्तों में जो बैंक के द्वारा जो ऋण दिया जाता है उसके बारे में हम इकट्ठा हुए हैं और सभी मिल के बैठ के बातचीत कर रहे हैं। जो किसान को की आमदनी कैसे बढ़े, जो किसान की जो है बेहतरी ज़िंदगी कैसे हो, देश की उन्नति कैसे हो।
ਕਿਉਂਕਿ ਪਹਿਲਾਂ ਬਹੁਤ ਵਾਰ ਦੇਖਿਆ ਜਾਂਦਾ ਵੀ ਸਰਕਾਰਾਂ ਵੱਲੋਂ ਦਾਅਵੇ ਤਾਂ ਬਹੁਤ ਵੱਡੇ ਵੱਡੇ ਕੀਤੇ ਜਾਂਦੇ ਆ, ਪਰ ਆਮ ਜ਼ਮੀਨੀ ਪੱਧਰ ਤੇ ਜਿਹੜਾ ਉਹਨਾਂ ਦਾ ਅਸਰ ਬਹੁਤ ਘੱਟ ਦਿਖਾਈ ਦਿੰਦਾ। ਕਿਸਾਨਾਂ ਨੂੰ ਸ- ਜਿਹੜੇ ਸੰਦ ਖਰੀਦਦੇ ਆ, ਉਹਨਾਂ ਤੇ ਸਬਸਿਡੀ ਬਹੁਤ ਘੱਟ ਮਾਤਰਾ ਦੇ ਵਿੱਚ ਮਿਲਦੀ ਹੈ। ਉਹਨਾਂ ਨੂੰ ਉਸ ਨੂੰ ਕਿਸ ਤਰ੍ਹਾਂ ਯਕੀਨੀ ਬਣਾਓਗੇ ਤੁਸੀਂ?
देखिए, भारत में और पंजाब में, पातड़ां में हमेशा जो सुधार की आवश्यकता होती है, ऐसा हम नहीं कह सकते हैं कि जो सरकार की तरफ से या बैंक की तरफ से या आम जनता की तरफ से सुधारा नहीं, सुधार के लिए काम नहीं किया गया है और अभी और सुधार की आवश्यकता है। और जो सुधार की आवश्यकता है, जो बैंक को लगता है कि जो हम अपने देश की तरक्की के लिए, किसान की तरक्की के लिए, किसान की आमदनी के लिए जो बेहतर कर सकते हैं, वो समय समय पर बैंक के द्वारा आयोजित की जाती है। उसी के लिए हम इकट्ठा हुए हैं।
ਜਿਨ੍ਹਾਂ ਕਿਸਾਨਾਂ ਨੂੰ ਅਜੇ ਤੱਕ ਪਤਾ ਨਹੀਂ ਲੱਗਿਆ ਸਬਸਿਡੀਆਂ ਬਾਰੇ, ਸਕੀਮਾਂ ਬਾਰੇ, ਉਹ ਤੁਹਾਡੇ ਨਾਲ ਬੈਂਕਾਂ ਦੇ ਵਿੱਚ ਆ ਕੇ ਸੰਪਰਕ ਕਰ ਸਕਦੇ ਆ?
देखिए, बैंक का अपना एक टोल फ्री नंबर है, शाखा जो बड़ा जो हर पिंड में लगभग लगभग जो है बैंक का एक शाखा है। खेतीबाड़ी अफसर की भी बैंक ने नियुक्त किया है। वो अपने नज़दीक के जो पिंड हैं, जो हर खेतीबाड़ी अफसर को जो है पिंड अलॉट किया गया है, जो आप चार ब्रांच या पांच ब्रांच के जो ये पिंड है उसमें आप जाइए, किसान को बताइए कि जो बैंक की तरफ से, सरकार की तरफ से ये सुविधाएं हैं, आप आप उस सुविधा का लाभ उठाइए।
ਜਿਹੜੇ ਅੱਜ ਇੱਥੇ ਚੈੱਕ ਜਿਹੜੇ ਮੁਹੱਈਆ ਕਰਵਾਏ ਗਏ ਆ, ਉਹ ਕਿਹੜੀ ਕੈਟਾਗਰੀ ਦੇ ਵਿੱਚ ਸੀਗੇ, ਕਿਸ ਤਰ੍ਹਾਂ ਦੇ ਚੈੱਕ ਦਿੱਤੇ?
देखिए, भारत सरकार ने खेती बाड़ी के लिए लोन क्या कहते बैंक ने और पंजाब नेशनल बैंक ने समय समय पर दे रहा है, हमेशा देता रहा है। लेकिन अभी की जो आवश्यकता है, जैसे कि हम कहते हैं, जैसे कि ट्रैक्टर हो गया, जो बेसिक इंफ्रास्ट्रक्चर होती है किसान की, जैसे रोटामीटर हो गया, अभी जीरी की फसल हो, हो लगेगी तो जीरी की फसल में लगाने के लिए उनको क्या क्या चीज़ लगे लगेगा। जैसे कंबाइन का अभी हमने दो सैंक्शन लेटर लोन किए हैं, साढ़े उन्नीस लाख का, चौबीस लाख का लोन किए हैं, जो कल किए हैं और आज किए हैं, वे हम क्या, क्या, इसके लिए कंबाइन के लिए किए हैं, जो कंबाइन में दिक्कत न हो। और हमारे साथ में, हमारे बीच में हमारी कुछ माता बहनें बैठी हुई हैं, जो ये अपने ग्रुप बनाती है, पांच आदमी, दस आदमी, छः आदमी इकट्ठा होकर के एक ग्रुप में काम करती है, वो घर में बनाती है और बाज़ार में बेचती है, घर घर जाके बेचती है। तो उसको सामान को लाने में, सामान को बनाने में जो भी मदद बैंक कर सकता है, उसके लिए हम आज हम तीन जो है उस महिला को, को और सेल्फ हेल्प ग्रुप जिसको कहा जाता है बैंकिंग सेक्टर में, उनको हमने लोन सैंक्शन।
ये PNB की तरफ से एक एग्रीकल्चर आउटरीच प्रोग्राम किया गया है। ये ऑल ओवर इंडिया कर रहे हैं सभी ब्रांचेज में। इसमें क्या है, जो भी हमारे एग्रीकल्चर के रिलेटेड जो भी हमारी स्कीम्स हैं, जैसे ए I F की स्कीम है, उसमें nine percent rate of interest पे दो करोड़ तक लोन करते हैं। उसमें C G T M S C की कवरेज होती है, उसमें तीन परसेंट आपको इंटरेस्ट का सबवेंशन मिल जाता है। और P M F P M F Y हो गई और आपकी एस एच जी हो गई, इन सभी स्कीम्स के अंडर लोन प्रोवाइड करा रहे हैं। तो उसी की पब्लिसिटी के लिए मैं ये आउटरीच प्रोग्राम रखा गया था।
ਇਹ ਪਹਿਲਾਂ ਵੀ ਸਰ ਚੱਲ ਰਿਹਾ ਕਿ ਕਿਸਾਨਾਂ ਵਾਸਤੇ ਜਿਹੜਾ ਹੁਣ ਨਵੇਂ ਸਿਰੇ ਤੋਂ ਹੀ ਆਪਾਂ ਸ਼ੁਰੂਆਤ ਕਰ ਰਹੇ ਹਾਂ?
अब सर, अब जब से हमारे नए एम डी सर आए हैं तब से अब दोबारा स्टार्ट हुआ है। ये हमारा सेकंड आउटरीच प्रोग्राम।
मैं बायर क्रॉप Science से शीतल सरोहा, अभी पटियाला टेरिटरी में सेल्स एसोसिएट की पोस्ट पर। अभी मैं अपने डिस्प्ले में जो हमारे प्रोडक्ट है राइस से रिलेटेड रीजेंट अल्ट्रा, जो बायर क्रॉप साइंस पहले से दे रही है, इसमें fipronil zero point six percent है, जो हमारे रूट ग्रोथ में थ्रिप्स अटैक के प्लस स्टेम बोरर अटैक में भी काम कर रहा है। उसके बाद अभी बायर क्रॉप साइंस एक नया प्रोडक्ट लेके आई है बिकोटा। इस बिकोटा में अपने fipronil zero point six percentage तो है ही है, साथ में अपना है टेट्रानिलीप्रोल ज़ीरो पॉइंट फोर परसेंट। इसका सबसे ज़्यादा लंबे रिजल्ट देखे गए हैं तीस से पैंतीस दिन तक, जो कोई इंसेक्टिसाइड नहीं दे सकता। एंड तीस से पैंतीस दिन तक के आगे ये स्टेम बोरर भी, अ, सुंडी भी कवर कर देगा एंड फुटारा भी कर रहा है, ग्रोथ भी कर रहा है। तो फार्मर का एक तरह से ये कह सकते हैं कि ये जितनी बार बार स्प्रे करते हैं वो बच सकते हैं और उनकी लेबर भी सही रह सकती है। बाकी और भी काफ़ी प्रोडक्ट है जो बायर क्रॉप साइंस देती है।
ਮੈਮ, ਇਹਨਾਂ ਦਾ ਕੋਈ ਖੇਤਾਂ ਦੇ ਵਿੱਚ ਜਾ ਕੇ ਵੀ ਟ੍ਰਾਇਲ ਵਗੈਰਾ ਕੀਤਾ ਗਿਆ ਹੁਣ ਤੱਕ ਕਿਸਾਨਾਂ ਦੇ ਸਾਹਮਣੇ?
हाँ जी, बिल्कुल। अभी जैसे मैंने बताया कि Bayer crop science R and D based company है, अभी मैंने लेक्चर में बताया था R and D based company. इसका मतलब ये है कि बायर क्रॉप साइंस ने बिकोटा के आराम से दो तीन साल ट्रायल लगाए हैं। जो जो रिसर्च रिसर्च के बाद जो हमारा रिजल्ट आया, उसके बाद ही हम आउटपुट लेके आए, बिकोटा को मार्केट में लॉन्च किया है। और ऐसी बात नहीं है कि लॉन्च करने के बाद ट्रायल नहीं लग रहे। अभी भी हम ये है कि हम ही जितने भी दस एकड़ की ज़मीन है उस पर हम एक एकड़ पे फार्मर को खुद पे करवा के देख रहे हैं। हम ये नहीं है कि पूरे एरिया में कर दो, एक एकड़ पे खुद करके देख सकते हैं। सबसे ज़्यादा सेल मुक्तसर, जलंधर, आधे पंजाब में अभी तक आराम से हम ये कह सकते हैं कि दो से तीन टन बिकोटा सेल हो।
ਇਹ ਐਮ ਸਵਾਸ ਕਲੀਨਿਕ ਵੱਲੋਂ ਹੈ ਜੀ, ਆਪਣਾ ਕਲੀਨਿਕ ਐਮ ਸਵਾਸ ਦੇ ਵੱਲੋਂ ਇਹ ਲਗਾਇਆ ਗਿਆ ਇੱਥੇ ਵੀ ਜਿਹੜੇ ਵੀ ਇੱਥੇ ਆਏ ਹੈ, ਜੋ ਵੀ ਹੈ ਮੈਡੀਸਨ ਤੁਸੀਂ ਇੱਥੋਂ ਲਿਜਾ ਸਕਦੇ ਹੋ ਆਪਣੀ, ਉਹਦੀ ਕੋਈ ਪੇਮੈਂਟ ਨਹੀਂ ਹੈ ਮੈਡੀਸਨ ਦੀ। ਇਹ ਜਿਹੜਾ ਹੈ ਸਾਰਾ ਸੈਟਅਪ ਇਹ ਐਮ ਸਵਾਸ ਕਲੀਨਿਕ ਵੱਲੋਂ ਹੈ ਜੀ।
ਇੱਥੇ ਚੈੱਕਅਪ ਵਗੈਰਾ ਕਰਕੇ ਮੈਡੀਸਨ ਦਿੱਤੀ ਜਾ ਰਹੀ ਹੈ?
ਹਾਂਜੀ ਹਾਂਜੀ, ਸਾਰਾ ਸਾਰਾ ਚੈੱਕਅਪ ਹੁੰਦਾ ਹੈ, ਬੀਪੀ, weight, pulse oxy ਜੋ ਵੀ ਹੈ, ਤੁਸੀਂ ਆਪਣਾ ਚੈੱਕਅਪ ਸਾਰਾ ਫੁੱਲ ਬੋਡੀ ਕਰਵਾ ਸਕਦੇ ਹੋ।
किसी ने डिस्ट्रीब्यूशन का प्लांट लगाना है, उन सब ਚੀਜ਼ਾਂ ਲਈ ਪੰਜਾਬ ਨੈਸ਼ਨਲ ਬੈਂਕ ਕੇ ਸਬਸਿਡੀ ਦੇ ਪਹਿਲ ਦੇ ਆਧਾਰ ਤੇ ਬਿਨਾਂ किसी भाग दौड़ के, बिना किसी कोलेटरल गारंटी के दो करोड़ तक का लोन आपको इजीली अवेलेबल कराता, ਸੁਵਿਧਾ ਤੁਹਾਨੂੰ ਦਿੰਦਾ ਹੈ। ਸੋ मेरी तरफ से, मेरी पूरी टीम की तरफ से, ਪੰਜਾਬ ਨੈਸ਼ਨਲ ਬੈਂਕ की तरफ से ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਤੁਸੀਂ ਆਪਣੇ ਨਾਲ ਨਾਲ ਜਿਹੜਾ ਤੁਹਾਡਾ ਕੋਈ ਪਰਿਵਾਰਿਕ ਮੈਂਬਰ ਹੈ, ਕੋਈ ਰਿਸ਼ਤੇਦਾਰ ਹੈ, ਕੋਈ ਆਂਢੀ ਗੁਆਂਢੀ ਹੈ, ਉਹਨਾਂ ਨੂੰ ਸਾਰਿਆਂ ਨੂੰ ਤੁਸੀਂ ਇਹ ਗੱਲ ਦੱਸੋ ਕਿ ਪੰਜਾਬ ਨੈਸ਼ਨਲ ਬੈਂਕ ਬੜਾ ਅੱਛਾ ਬੈਂਕ ਹੈ, ਅਸੀਂ ਉਹ ਤੋਂ ਪਹਿਲੇ ਨਾਲ ਜੁੜੇ ਹੋਏ ਹਾਂ, ਐਸੋਸੀਏਟ ਹਾਂ। ਤੁਸੀਂ ਵੀ ਬੈਂਕ ਦੇ ਵਿੱਚ ਜਾਓ ਤੇ ਉੱਥੇ ਜਾ ਕੇ ਸਾਡੀ ਜਿਹੜੀ ਅੱਛੀ ਸਕੀਮਾਂ ਹੈ, ਉਹਨਾਂ ਦਾ ਤੁਸੀਂ ਲਾਭ ਉਠਾਓ। ਸੋ ਇਹੀ ਤੁਹਾਨੂੰ ਬੇਨਤੀ ਕਰਦੇ ਹੋਏ ਮੈਂ ਆਪਣੀ ਸਪੀਚ ਦਾ ਅੰਤ ਕਰੂੰਗਾ ਤੇ ਰਿਕਵੈਸਟ ਕਰੂੰਗਾ ਹਰਮਨ ਜੀ ਨੂੰ, ਹਰਮਨ ਜੀ ਮਾਈਕ ਸੰਭਾਲੇ ਤੇ ਦੂਜੇ ਜਿਹੜੇ ਹੋਰ ਸਾਥੀ ਹੈ, ਉਹਨਾਂ ਨੂੰ ਮੌਕਾ ਦੇਣ। ਧੰਨਵਾਦ ਸਾਥੀਓ, thank you.
ਅ, ਹੁਣ ਮੈਂ ਅ, ਮੁੱਖ ਮਹਿਮਾਨ ਮਹਿੰਗਾ ਸਿੰਘ ਬਰਾੜ ਜੀ ਨੂੰ ਬੁਲਾਵਾਂਗਾ ਤਾਂ ਕਿ ਉਹ ਦੋ ਮਿੰਟ ਅ, ਲੋਕਾਂ ਨੂੰ ਚਾਨਣਾ ਪਾਉਣ।
ਖਾਟੂ ਸਾਹਿਬ ਦੇ ਪਵਿੱਤਰ ਹਾਲ ਵਿੱਚ ਮੌਜੂਦ P N B ਦਾ ਸਟਾਫ, ਉਹਨਾਂ ਦੇ ਚੀਫ ਸਾਹਿਬ, ਬੈਂਕ ਮੈਨੇਜਰ ਸਾਹਿਬ ਤੇ ਉਹਨਾਂ ਦਾ ਸਾਰਾ ਸਟਾਫ ਤੇ ਸਾਹਮਣੇ ਬੈਠੇ ਮੇਰੇ ਕਿਸਾਨ ਭਰਾ, ਮੇਰੀਆਂ ਮਾਤਾ ਭੈਣਾਂ, ਫਤਿਹ ਦੀ ਸਾਂਝ ਪਾਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ਲਾਘਾਯੋਗ ਉਪਰਾਲਾ ਜੋ P N B Punjab National Bank ਵੱਲੋਂ ਕੀਤਾ ਜਾ ਰਿਹਾ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜਿਹੜੀਆਂ ਸਰਕਾਰ ਵੱਲੋਂ ਸਕੀਮਾਂ, ਜੋ ਬੈਂਕ ਵੱਲੋਂ ਸਹੂਲਤਾਂ ਨੇ ਕਿਸਾਨ ਭਰਾਵਾਂ ਨੂੰ, ਉਹਨਾਂ ਪ੍ਰਤੀ ਜਾਗਰੂਕ ਕਰਨ ਲਈ ਇਹ ਸੰਮੇਲਨ ਰੱਖਿਆ ਹੈ। ਤੇ ਪਹਿਲਾਂ ਮੈਂ ਸੁਣ ਰਿਹਾ ਸਾਂ, ਬੋਲਦਿਆਂ ਗੱਲ ਕਹੀ ਸੀ ਵੀ ਬੈਂਕ ਦਾ ਨਾਮ ਹੀ ਪੰਜਾਬ ਤੋਂ ਹੈ। ਆਪਾਂ ਦੇਖਦੇ ਹਾਂ, ਆਪਣੇ ਦੇਸ਼ ਦੇ ਕਿਸੇ ਵੀ ਸਟੇਟ 'ਤੇ ਜਾਂਦੇ ਹਾਂ, ਉੱਥੇ ਆਪਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਆਪਾਂ ਨਿਗਾਹ ਪੈ ਜਾਏ ਨਾ ਪੰਜਾਬ ਨੈਸ਼ਨਲ ਬੈਂਕ, ਵੀ ਪੰਜਾਬ ਦਾ ਨਾਮ ਜਿਹੜਾ ਬੈਂਕ ਦਾ ਰੱਖਿਆ ਗਿਆ ਪੰਜਾਬ ਤੋਂ, ਬਹੁਤ ਵਧੀਆ ਗੱਲ ਹੈ। ਤੇ ਜਿਹੜੀਆਂ ਵੀ ਕਿਸਾਨ ਭਰਾਵਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ, ਵੱਧ ਤੋਂ ਵੱਧ ਬੈਂਕ ਵੱਲੋਂ ਉਹਨਾਂ ਦਾ ਲਾਭ ਲਿੱਤਾ ਜਾਏ ਤੇ ਉਹਨਾਂ ਪ੍ਰਤੀ ਜਾਣਕਾਰੀ ਲੈ ਕੇ ਉਹ ਸਹੂਲਤ ਦਾ ਫਾਇਦਾ ਉਠਾਇਆ ਜਾਏ। ਤੇ ਮੈਂ ਇੱਥੇ ਪਹੁੰਚਣ ਦੇ ਸਾਰੇ ਜਿਹੜੇ ਪਤਵੰਤੇ ਸੱਜਣ, ਮਾਤਾ ਭੈਣਾਂ ਤੇ ਸਾਰਾ ਸਟਾਫ, ਉਹਨਾਂ ਨੂੰ ਜੀ ਆਇਆਂ ਵੀ ਆਖਦਾ ਤੇ ਆਸ ਕਰਦਾ ਵਾਂ ਤੁਸੀਂ ਇੱਥੋਂ ਵਧੀਆ ਤੇ ਚੰਗੀ ਜਾਣਕਾਰੀ ਪ੍ਰਾਪਤ ਕਰਕੇ ਉਸ ਦਾ ਲਾਭ ਲਓਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
मैं पंजाब नेशनल बैंक की ओर से आप लोगों का तहे दिल से शुक्रिया अदा करता हूँ, जो आप लोग इस भीषण गर्मी में ब्रांच मैनेजर के रिक्वेस्ट पे आप लोग आए, बहुत तहे दिल से शुक्रिया करता हूँ। और हमारे यहाँ भी हमारे बीच में जो हमारे चीफ गेस्ट हैं, बराड़ जी हैं, उनकी सभी ब्रांच से आए हुए हमारे शाखा प्रबंधक और स्टाफ का बहुत बहुत आभारी हूँ। और मैं ज़्यादा टाइम देना नहीं चाहूँगा आप लोगों का, क्योंकि समय जो है बहुत बहुमूल्य है, खेती बाड़ी की समय है अभी आप लोग उसमें व्यस्त हैं, उसमें से अपना समय निकालें।
ਦੋਸਤੋ, ਐਗਰੀਕਲਚਰ ਆਊਟਰੀਚ ਪ੍ਰੋਗਰਾਮ ਦੇ ਵਿੱਚ ਜਿਹੜਾ ਅਸੀਂ ਇੱਥੇ ਪਹੁੰਚੇ ਹੋਏ ਹਾਂ, P N B ਬੈਂਕ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਤੇ ਇਹਦੇ ਵਿੱਚ ਕਿਸਾਨਾਂ ਨੂੰ ਜਿਹੜੇ ਖੇਤੀ ਸੰਦਾਂ ਦੀ ਜ਼ਰੂਰਤ ਪੈਂਦੀ ਆ, ਉਹਨਾਂ ਦੇ ਵਾਸਤੇ ਵੀ ਇੱਥੇ ਖੇਤੀ ਸੰਦ ਬਣਾਉਣ ਵਾਲੀਆਂ ਕੰਪਨੀਆਂ ਵੱਲੋਂ ਆਪੋ ਆਪਣੀਆਂ ਜਿਹੜੀਆਂ ਪ੍ਰਦਰਸ਼ਨੀਆਂ ਉਹ ਲਾਈਆਂ ਗਈਆਂ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ।
ਅਸੀਂ ਵਿਰਦੀ ਐਗਰੋ ਟੈਕਨੋਲੋਜੀ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅਸੀਂ ਐਗਰੀਕਲਚਰਲ ਇੰਪਲੀਮੈਂਟ ਬਣਾ ਰਹੇ ਹਾਂ ਜੀ ਵੱਖ-ਵੱਖ ਤਰ੍ਹਾਂ ਦੇ, ਜੋ ਕਿਸਾਨਾਂ ਦੇ ਕ੍ਰੌਪ ਦੇ ਅਕੋਰਡਿੰਗ, ਉਹਨਾਂ ਦੇ ਯੂਜ਼ ਦੇ ਅਕੋਰਡਿੰਗ ਆਪਾਂ ਬਣਾਉਂਦੇ ਹਾਂ। ਜਿਵੇਂ ਕਿ ਜ਼ੀਰੋ ਟਿਲ ਹੋ ਗਈ, ਡੀ ਐਸ ਆਰ ਹੋ ਗਈ, ਝੋਨੇ ਦੀ ਬਿਜਾਈ ਵਾਸਤੇ ਜ਼ੀਰੋ ਡਰਿਲ ਹੋ ਗਈ, ਕਣਕ ਦੀ ਬਿਜਾਈ ਵਾਸਤੇ।
ਜੀ।
ਇਸ ਤਰ੍ਹਾਂ ਕਾਫੀ ਅਦਰ ਇੰਪਲੀਮੈਂਟਸ ਬਣਦੇ ਆ ਏਰੀਆ ਦੇ ਅਕੋਰਡਿੰਗ, ਕਸਟਮਰ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ।
ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਵੀ ਕਿੰਨੇ ਕੁ ਸੰਦਾਂ ਦੇ ਉੱਪਰ ਆ ਜਿਹੜਾ ਤੁਹਾਡੀ ਕੰਪਨੀ ਦੇ ਸੰਦਾਂ ਤੇ ਬੈਂਕਾਂ ਵੱਲੋਂ ਆ ਜਿਹੜੀ ਉਹ ਸਬਸਿਡੀ ਦਿੱਤੀ ਜਾਂਦੀ?
ਦੇਖੋ ਜੀ, ਸਬਸਿਡੀ ਤਾਂ ਸੈਂਟਰ ਗੌਰਮੈਂਟ ਦਿੰਦੀ ਹੈ ਜੀ ਇੰਪਲੀਮੈਂਟਸ ਦੇ ਉੱਪਰ।
ਜੀ।
ਆਪਣੇ ਇੰਪਲੀਮੈਂਟਸ ਪਾਸ ਨੇ, ਟੈਸਟ ਰਿਪੋਰਟਸ ਹੈਗੀਆਂ ਨੇ ਆਪਣੇ ਕੋਲ। ਤੇਰਾਂ ਟਾਈਮ ਦੇ ਵਿੱਚ ਜ਼ੀਰੋ ਟਿਲ ਹੈ, ਪੰਦਰਾਂ ਟਾਈਮ ਦੇ ਵਿੱਚ ਜ਼ੀਰੋ ਟਿਲ ਪਾਸ ਹੈ, ਗਿਆਰਾਂ ਟਾਈਮ ਦੇ ਵਿੱਚ ਡੀ ਐਸ ਆਰ, ਜਿਹੜੀ ਸਿੱਧੀ ਝੋਨੇ ਦੀ ਬਿਜਾਈ ਵਾਸਤੇ ਅੱਜ ਕੱਲ੍ਹ ਸਰਕਾਰ ਵੀ ਇਨਕਰੇਜ ਕਰ ਰਹੀ ਹੈ ਕਿਸਾਨਾਂ ਨੂੰ ਅਤੇ ਉਸ ਤਰਫ ਉਸ ਚੀਜ਼ ਨੂੰ ਬੜਾਵਾ ਦੇ ਰਹੀ ਹੈ ਸਰਕਾਰ। ਪੰਦਰਾਂ ਸੌ ਰੁਪਏ ਪਰ ਏਕੜ ਔਰ ਸਬਸਿਡੀ ਜਿਹੜੀ ਮਸ਼ੀਨ ਦੇ ਉੱਪਰ ਸਬਸਿਡੀ ਆਉਂਦੀ ਹੈ, ਉਹ ਚਾਲੀ ਹਜ਼ਾਰ ਤੋਂ ਲੈ ਕੇ ਅਠਤਾਲੀ ਹਜ਼ਾਰ ਤੱਕ।
ਐਗਰੋ ਇੰਡਸਟਰੀ ਪਾਤੜਾਂ ਜੀ, ਇਹ ਅਤਾਲਾ ਪਿੰਡ ਇੰਡਸਟਰੀ ਲੱਗੀ ਹੋਈ ਹੈ ਜੀ ਆਪਣੀ, ਜਿਹਦੇ ਵਿੱਚ ਆਪਾਂ ਰੂਟਾਵੀਟਰ ਬਣਾ ਰਹੇ ਹਾਂ ਛੇ ਫੁੱਟ ਤੋਂ ਲੈ ਕੇ ਚੌਦਾਂ ਫੁੱਟ ਤੱਕ, ਅਤੇ ਵੀਡਰ ਬਣਾ ਰਹੇ ਹਾਂ ਸ਼ੂਗਰ ਕੈਨ ਵੀਡਰ ਟੂ ਰੋ 'ਚ, ਥ੍ਰੀ ਰੋ 'ਚ, ਅਤੇ ਪੈਡੀ ਵੀਡਰ ਬਣਾ ਰਹੇ ਹਾਂ, ਨਵਾਂ ਪ੍ਰੋਡਕਟ ਆ ਜੀ, ਇਹ ਇਲੈਵਨ ਰੋ ਦੇ ਵਿੱਚ ਬਣਾ ਰਹੇ ਹਾਂ, ਟੈਨ ਰੋ ਦੇ ਵਿੱਚ ਬਣਾ ਰਹੇ ਹੈਗੇ।
ਅੱਜ ਦਾ ਤੁਹਾਡਾ ਇੱਥੇ ਪ੍ਰਦਰਸ਼ਨੀ ਲਾਉਣ ਦਾ ਕੀ ਮਕਸਦ ਸੀ?
ਇੱਥੇ ਵੀ ਜੋ ਵੀ ਜ਼ਿਮੀਂਦਾਰ ਕਿਸਾਨ ਭਰਾ ਆਪਣੇ ਆਉਂਦੇ ਨੇ ਜੀ, ਉਹਨਾਂ ਨੂੰ ਸਾਰਿਆਂ ਨੂੰ ਜਾਗਰੂਕ ਹੋਵੇ, ਪਤਾ ਲੱਗੇ ਉਹਨਾਂ ਨੂੰ ਵੀ ਆਪਾਂ ਨਵੀਂ ਚੀਜ਼ ਤਿਆਰ ਕਰ ਰਹੇ ਹਾਂ, ਜਾਂ ਮਿਲਿਆ ਜਾਵੇ ਨਵੇਂ ਤੋਂ ਨਵੇਂ ਸ ਸਾਰੇ ਆਉਣ ਵਾਲੇ ਭੈਣ ਭਰਾਵਾਂ ਨੂੰ ਅਤੇ ਬੈਂਕਾਂ ਵਾਲਿਆਂ ਨਾਲ ਜਿਹੋ ਜਿਹਾ ਰਿਲੇਸ਼ਨ ਬਣਾਏ।
ਮੇਰਾ ਨਾਮ ਸਰਬਜੀਤ ਕੌਰ ਹੈ। ਪਿੰਡ ਮੇਰਾ ਖਾਨੇਵਾਲ, ਬਲਾਕ ਪਾਤੜਾਂ, ਜ਼ਿਲ੍ਹਾ ਪਟਿਆਲਾ। ਮੈਂ ਇਸ ਸਕੀਮ ਵਿੱਚ, ਐਨ ਆਰ ਆਰ ਸਕੀਮ ਵਿੱਚ ਢਾਈ ਸਾਲ ਤੋਂ ਜੁੜੀ ਹੋਈ ਹਾਂ। ਪਹਿਲਾਂ ਮੈਂ ਘਰ ਦੇ ਵਿੱਚ ਰਹਿੰਦੀ ਸੀ। ਜਦੋਂ ਮੈਂ ਇਸ ਸਕੀਮ ਦੇ ਵਿੱਚ ਆਈ, ਮੈਨੂੰ ਬਹੁਤ ਫਾਇਦਾ ਆਇਆ। ਫਿਰ ਜਾ ਕੇ ਅਸੀਂ ਅੱਗੇ ਔਰਤਾਂ ਨੂੰ ਜਾਗਰੂਕ ਕੀਤਾ ਪਿੰਡ ਦੇ ਵਿੱਚ। ਮੈਂ ਘਰ ਦੇ ਵਿੱਚ ਰਹਿੰਦੀ ਸਾਂ, ਮੈਨੂੰ ਇਸ ਕੰਮ ਬਾਰੇ ਕੁਛ ਨਹੀਂ ਸੀ ਪਤਾ। ਜਿਵੇਂ ਜਿਵੇਂ ਮੈਂ ਬਾਹਰ ਆਈ, ਫੀਲਡ ਦੇ ਵਿੱਚ ਗਈ ਹੈ ਨਾ, ਲੋਕਾਂ ਨਾਲ ਜਾਗਰੂਕ ਹੋਈ, ਜਾਣ ਪਹਿਚਾਣ ਹੋਈ, ਮੈਨੂੰ ਬੋਲਣ ਦਾ ਸਲੀਕਾ ਮਿਲਿਆ ਕਿਸੇ ਦੇ ਨਾਲ ਮਿਲ ਕੇ। ਫਿਰ ਅਸੀਂ ਅੱਗੋਂ ਜਾ ਕੇ ਨਾਰੀਆਂ ਨੂੰ ਜਾਗਰੂਕ ਕੀਤਾ ਇਸ ਬਾਰੇ, ਕੰਮ ਬਾਰੇ, ਕਿ ਤੁਸੀਂ ਆਪਣੀ ਸੌ ਸੌ ਰੁਪਈਆ ਬੱਚਤ ਕਰੋ, ਇਸ ਗਰੁੱਪ ਦੇ ਨਾਲ ਜੁੜੋ। ਨਾਰੀਆਂ ਸਾਡੇ ਨਾਲ ਸਹਿਯੋਗ ਵਾਧੂ ਦਿੱਤਾ, ਕਿਉਂਕਿ ਉਸ ਗਰੁੱਪ ਦੇ ਵਿੱਚ ਜੁੜੀਆਂ ਸਾਡੇ ਨਾਲ ਵੀ। ਉਹ ਵੀ ਹੁਣ ਇਸ ਗਰੁੱਪ ਦੇ ਵਿੱਚ, ਇਸ ਸਕੀਮ ਦੇ ਵਿੱਚ ਜੁੜ ਕੇ ਹੈ ਨਾ, ਉਹਨਾਂ ਵੀ ਆਪਣੀ ਬਹੁਤ ਤਰੱਕੀ ਕੀਤੀ ਹੈ। ਜਿਵੇਂ ਹੁਣ ਸੋ ਆਪਾਂ ਹਸਬੈਂਡ ਕੋਲੋਂ ਹੈ ਨਾ ਆਪਾਂ ਹੱਥ ਕਰਕੇ ਮੰਗਦੇ ਹਾਂ, ਹੁਣ ਜਿਵੇਂ ਹੁਣ ਉਹ ਆਪਣੀ ਸੌ ਸੌ ਰੁਪਈਆ ਬੱਚਤ ਕਰਦੀਆਂ ਨੇ ਹੈ ਨਾ, ਉਹ ਹੁਣ ਆਪਣਾ ਸੇਵਿੰਗ ਅਲੱਗ ਬਣਾਉਂਦੀਆਂ ਨੇ। ਉਹਦੇ ਵਿੱਚੋਂ ਜਦੋਂ ਮਰਜ਼ੀ ਉਹ ਪੈਸੇ ਕਢਾ ਸਕਦੀਆਂ, ਜਦੋਂ ਮਰਜ਼ੀ ਆਪਣੀ ਲੋੜ ਪੂਰੀ ਕਰ ਸਕਦੀਆਂ ਨੇ। ਆਪਾਂ ਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੱਗਣਾ ਅੱਡਣਾ ਪੈਂਦਾ। ਜਿਵੇਂ ਹੁਣ ਆਪਾਂ ਲੋਨ ਜਾਂਦੇ ਹਾਂ, ਕਿਸੇ ਸ਼ਾਹੂਕਾਰ ਕੋਲ ਜਾਂਦੇ ਹਾਂ।
ਮਹਿਲਾ ਮਹਿਲਾਵਾਂ ਨੂੰ ਆਤਮ ਨਿਰਭਰ ਬਣਾਉਣ ਦਾ ਜਿਹੜਾ।
ਹਾਂਜੀ, ਆਤਮ ਨਿਰਭਰ।
ਪੰਜਾਬ ਨੈਸ਼ਨਲ ਬੈਂਕ ਦੇ ਕਹਿਣ ਦੇ ਉੱਤੇ ਅਸੀਂ ਇੱਥੇ ਆਏ ਸੀ ਆਪਣੇ ਸਾਦੀ ਜਿਹੜੀ ਬ੍ਰਾਂਚ ਦੇ ਵਿੱਚੋਂ।
ਉਸ ਤੋਂ ਬਾਅਦ 'ਚ ਅਸੀਂ ਪ੍ਰਦਰਸ਼ਨੀ ਆਪਦੀ ਕੰਬਾਈਨ ਦੀ ਲਾਈ ਹੈ। ਅਸੀਂ ਨਵੀਂ ਕੰਬਾਈਨ ਹਾਰਵੈਸਟਰ ਬਣਾਉਂਦੇ ਹਾਂ ਹਰਦੇਵ ਨੌ ਸੌ ਪੰਜਾਹ, ਅਸੀਂ ਨਾਭੇ ਦੇ ਵਿੱਚ ਬਣਾਉਂਦੇ ਹਾਂ, ਰੋਟੀ ਪੁਲ ਨਾਭਾ।
ਜੀ।
ਹਾਂਜੀ ਹਾਂ।
ਤੁਸੀਂ ਇੱਥੇ ਪ੍ਰਦਰਸ਼ਨੀ ਲਾਉਣ ਦਾ ਮਕਸਦ ਕੀ ਸੀਗਾ? ਕਿ ਕਿਸਾਨਾਂ ਨੂੰ ਅਵੇਅਰ ਕੀਤਾ ਅੱਜ, ਕਿੰਨੇ ਕੁ ਕਿਸਾਨਾਂ ਨੇ ਤੁਹਾਡੇ ਤੋਂ ਹੁਣ ਤੱਕ ਲਾਹਾ ਲੈ ਚੁੱਕੇ ਆ, ਉਹਦੇ ਬਾਰੇ ਜਾਣਕਾਰੀ।
ਸਰ ਸਰ ਅਸੀਂ ਇੱਥੇ ਪ੍ਰਦਰਸ਼ਨੀ ਲਾਉਣ ਦਾ ਸਾਡਾ ਮੇਨ ਮਕਸਦ ਇਹ ਸੀ ਵੀ ਜਿਹੜੀਆਂ ਸਰਕਾਰ ਵੱਲੋਂ ਆਪਾਂ ਨੂੰ ਘੱਟ ਵਿਆਜ ਦਰ ਦੇ ਉੱਤੇ ਲੋਨ ਮਿਲ ਰਹੇ ਨੇ, ਅਸੀਂ ਉਹਦੇ ਤੌਰ 'ਤੇ ਸੰਬੰਧ ਸੰਬੰਧ ਦੇ ਵਿੱਚ ਪ੍ਰਦਰਸ਼ਨੀ ਲਾਈ ਹੈ।
ਜੀ।
ਸਾਡੇ ਨਾਲ ਕਸਟਮਰ ਵੀ ਨੇ, ਇਹਨਾਂ ਨੂੰ ਸੈਂਕਸ਼ਨ ਲੈਟਰ ਵੀ ਮਿਲਿਆ ਆਲਰੇਡੀ।
ਜੀ।
ਇਹਨਾਂ ਨੂੰ ਪਹਿਲਾਂ ਵੀ ਇੱਕ ਕੰਬਾਈਨ ਹੈਗੀ, ਅੱਜ ਇਹਨਾਂ ਨੂੰ ਦੂਜੀ ਨਵੀਂ ਕੰਬਾਈਨ ਅਸੀਂ ਦੇਣ ਜਾ ਰਹੇ ਹਾਂ। ਇਹਨਾਂ ਦਾ ਲੋਨ ਸੈਂਕਸ਼ਨ ਕਰਤਾ। ਅਸੀਂ ਪੰਜਾਬ ਨੈਸ਼ਨਲ ਬੈਂਕ ਦੇ ਬਹੁਤ ਆਪਣਾ ਸ਼ੁਕਰਗੁਜ਼ਾਰ ਹਾਂ ਵੀ ਜਿਹੜੇ ਇਹ ਪੰਜਾਬ ਨੈਸ਼ਨਲ ਬੈਂਕ ਆ ਘੱਟ ਤੋਂ ਘੱਟ ਦਿਨਾਂ ਦੇ ਵਿੱਚ ਲੋਨ ਪਾਸ ਕਰਦੀ ਹੈ, ਘੱਟ ਵਿਆਜ ਦਰ ਦੇ ਉੱਤੇ। ਫਾਈਲ ਖਰਚਾ ਬਹੁਤ ਘੱਟ ਆ, ਫੋਰਮੈਲਿਟੀ ਬਹੁਤ ਘੱਟ ਨੇ। ਜਿਵੇਂ ਇਹਨਾਂ ਨੇ ਦੱਸਿਆ ਆਪਣੇ ਮੈਨੇਜਰ ਸਾਹਿਬ ਨੇ ਵੀ ਦੋ ਕਰੋੜ ਰੁਪਇਆ ਲੈ ਸਕਦਾ ਹਰੇਕ ਜ਼ਿਮੀਂਦਾਰ ਆ, ਹਰੇਕ ਸਹੂਲਤ ਲਈ ਲੈ ਸਕਦਾ, ਜਿਵੇਂ ਕੋਈ ਸੈਲਰ ਲਾਉਣਾ, ਕੋਈ ਡਾਇਰੀ ਫਾਰਮ ਲਾਉਣਾ, ਉਹਦੇ ਅਕੋਰਡਿੰਗ ਅਸੀਂ ਵੀ ਇਹਦੀ ਕੰਬਾਈਨ ਲੋਨ ਦੇ ਵਿੱਚ ਸਾਨੂੰ ਵੀ ਇਹਦੇ ਵਿੱਚ ਬਹੁਤ ਵੱਧ ਤੋਂ ਵੱਧ ਲੋਨ ਮਿਲਦਾ ਇਹਦੇ ਵਿੱਚ ਘੱਟ ਵਿਆਜ ਦਰ ਦੇ ਉੱਤੇ।